ਦੋਸਤੋ, ਕਦੇ ਸਮਾਂ ਹੁੰਦਾ ਸੀ ਕਿ ਜਦੋਂ doli wali car ਵਿਦਾ ਹੁੰਦੀ ਸੀ ਤਾਂ ਮੁੰਡੇ ਦੇ ਪਰਿਵਾਰ ਵੱਲੋਂ doli wali car ਤੋਂ ਸਿੱਕੇ ਸੁੱਟੇ ਜਾਂਦੇ ਸੀ ਅਤੇ ਸਿੱਕਿਆਂ ਨੂੰ ਚੁੱਕਣ ਲਈ ਲੋਕਾਂ ਦਾ ਬਹੁਤ ਹੀ ਇਕੱਠ ਹੋ ਜਾਂਦਾ ਸੀ। ਪਰ ਹੁਣ ਇੱਕ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਹੈ, ਜਿਸ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ doli wali car ਵਿਦਾ ਹੋ ਰਹੀ ਹੈ ਅਤੇ ਉਸ ਦੇ ਉੱਪਰੋਂ ਲੜਕੇ ਦਾ ਪਿਤਾ ਪੈਸੇ ਸੁੱਟ ਰਿਹਾ ਹੈ, ਪਰ ਇਹਨਾਂ ਸਿੱਕਿਆਂ ਨੂੰ ਚੱਕਣ ਵਾਲਾ ਕੋਈ ਵੀ ਨਹੀਂ ਹੈ। ਸੋ ਇਸ ਤੋਂ ਪਤਾ ਲੱਗਦਾ ਹੈ ਕਿ ਸਮਾਂ ਕਿੰਨਾ ਬਦਲ ਚੁੱਕਿਆ ਹੈ।
ਹਾਏ ਓਏ, ਢਾਲਿਆਂ ਨੂੰ ਕੋਈ ਚੱਕਦਾ ਹੀ ਨਹੀਂ ਯਾਰ।
ਚੱਕਾ ਤੀਰਾ ਓਏ।
ਆਹ ਢਾਲਿਆਂ ਦੀ ਯਾਰ ਕਦਰੀ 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 ਮੁੱਕ ਗਈ ਯਾਰ। ਆਹ ਢਾਲਿਆਂ ਨੂੰ ਅੱਗੇ ਟੁੱਟ ਕੇ ਪੈ ਜਾਂਦੇ ਸੀ ਤੇ ਇਹਨਾਂ ਨੂੰ ਕੋਈ ਯਾਰ ਚੱਕ ਹੀ ਨਹੀਂ ਰਿਹਾ ਵਿਚਾਰਿਆਂ ਨੂੰ ਯਾਰ। ਕਿੱਡੀ ਬੇਕਦਰੀ ਹੋ ਗਈ ਟਾਈਮ ਦੀ ਹਨਾ।
ਜਿੱਥੇ ਪਹਿਲਾਂ ਇੱਕ ਦੂਜੇ ਨੂੰ ਨਿਉਂਦਾ ਪਾ ਕੇ ਹੀ ਵਿਆਹ ਦਾ ਸਾਰਾ ਖਰਚਾ ਕਰ ਦਿੱਤਾ ਜਾਂਦਾ ਸੀ, ਹੁਣ ਲਿਮਟਾਂ ਕਰਵਾ ਕੇ ਵਿਆਹ ਕੀਤੇ ਜਾਂਦੇ ਨੇ। ਸੋ ਹੁਣ ਲੋਕਾਂ ਵਿੱਚ ਭਾਈਚਾਰਾ ਘੱਟ ਅਤੇ ਦਿਖਾਵਾ ਜ਼ਿਆਦਾ ਵੱਧ ਗਿਆ ਏ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।